ਕਿ ਬਹੁਤ ਸਾਰੇ ਸਾਡੇ ਜਿਹੜੇ ਲੜਾਈ ਝਗੜੇ ਆ, ਉਹ ਛੋਟੇ ਝਗੜੇ ਤੋਂ ਸ਼ੁਰੂ ਹੋ ਕੇ ਹੌਲੀ ਹੌਲੀ ਬੜੇ ਵੱਡੇ ਝਗੜੇ ਤੱਕ ਚਲੇ ਜਾਂਦੇ ਆ। ਕਈ ਬਹੁਤ ਛੋਟੇ ਛੋਟੇ ਜ਼ਮੀਨ ਦੇ ਜਿਹੜੇ ਡਿਸਪਿਊਟ ਹੁੰਦੇ ਆ, ਕਈ ਵਾਰੀ ਕਤਲ ਦੇ ਵਿੱਚ, ਕਈ ਵਾਰੀ ਇਰਾਦਾ ਕਤਲ ਦੇ ਵਿੱਚ, ਕਈ ਵਾਰੀ ਹੋਰ ਕਈ ਸੰਗੀਨ ਜਿਹੜੇ ਜੁਰਮ ਆ ਉਹਨਾਂ ਦੇ ਵਿੱਚ ਕਨਵਰਟ ਹੋ ਜਾਂਦੇ ਆ। ਤਾਂ ਸੀਐਮ ਸਾਹਿਬ ਨੇ ਕਿਹਾ ਕਿ ਆਪਾਂ ਇੱਕ ਇਦਾਂ ਦਾ ਉਪਰਾਲਾ ਕਰੀਏ ਕਿ ਇਹਨੂੰ ਸ਼ੁਰੂ ਤੋਂ ਆਪਾਂ ਜੜ੍ਹ ਤੋਂ ਫੜੀਏ, ਤਾਂ ਜੋ ਇਸ ਤੱਕ ਨੌਬਤ ਆਵੇ ਹੀ ਨਾ ਕਿ ਲੋਕਾਂ ਨੂੰ ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਖੱਜਲ ਖੁਆਰ ਹੋਣਾ ਪਵੇ। ਉਹਦੇ ਵਾਸਤੇ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ, ਜਿਹਦਾ ਨਾਮ ਆਪਾਂ ਸਹਿਮਤੀ ਨਿਪਟਾਰਾ ਜਿਹੜਾ ਰੱਖਣ ਜਾ ਰਹੇ ਹਾਂ ਨਾਮ ਇਹਦਾ। ਔਰ ਇਸ ਦੇ ਵਿੱਚ ਸਭ ਤੋਂ ਵੱਡਾ ਇਹਦਾ ਹੋਏਗਾ ਕਿ ਇਹਦੇ ਵਿੱਚ ਜ਼ਿਲ੍ਹਾ ਲੈਵਲ ਤੇ, ਤਹਿਸੀਲ ਲੈਵਲ ਤੇ ਕਮੇਟੀਆਂ ਬਣਨਗੀਆਂ। ਉਹ ਕਮੇਟੀਆਂ ਦੇ ਵਿੱਚ ਪੁਲਿਸ ਅਫੀਸ਼ੀਅਲਸ ਹੋਣਗੇ, ਉਹ ਕਮੇਟੀਆਂ ਦੇ ਵਿੱਚ ਰੈਵਨਿਊ ਮਹਿਕਮੇ ਦੇ ਅਫੀਸ਼ੀਅਲਸ ਹੋਣਗੇ, ਬਾਕੀ ਮਹਿਕਮਿਆਂ ਦੇ ਅਫੀਸ਼ੀਅਲ ਹੋਣਗੇ। ਤੋਂ ਜਿਹੜੇ ਇਦਾਂ ਦੇ ਝਗੜੇ ਆ ਜਿਨ੍ਹਾਂ ਦਾ ਆਪਾਂ ਨੂੰ ਲੱਗਦਾ ਹੈ ਕਿ ਅੱਗੇ ਵੱਡਾ ਝਗੜੇ ਦੇ ਰੂਪ ਲੈ ਸਕਦੇ ਆ, ਉਹਦੇ ਵਿੱਚ ਸ਼ੁਰੂ ਤੋਂ ਹੀ ਇਨੀਸ਼ੀਏਟਿਵ ਲੈ ਕੇ ਉਹਨੂੰ ਸ਼ੁਰੂ ਤੋਂ ਹੀ ਉਹਦਾ ਜਿਹੜਾ